ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਤੇ ਗੈਂਗਸਟਰਾਂ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਹੀ ਅੱਜ A G T F ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਤੇ ਕਿ ਜਿਹੜਾ ਅ, ਅਠਤਾਲੀ ਬਟਾ ਪੱਚੀ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ ਵਿੱਚ ਜਗਦੀਪ ਮੋਲੂ, ਉਹਦਾ ਮਰਡਰ ਹੋਇਆ ਸੀਗਾ ਪੰਜ ਮਾਰਚ ਨੂੰ ਦਰਬਾਰ ਸਾਹਿਬ ਲਾਗੇ। ਤੇ ਉਹ ਉਹਦੇ ਵਿੱਚ ਜਿਹੜੇ ਅ, ਦੋ ਅ, ਬੰਦੇ ਆਏ ਸੀਗੇ ਮੋਟਰਸਾਈਕਲ ਤੇ, ਉਹਨਾਂ ਵਿੱਚੋਂ ਇੱਕ ਦੋਸ਼ੀ ਅ, ਦੀ ਪਹਿਚਾਣ ਹੋਈ ਸੀਗੀ। ਮੁਖਬਰ ਖਾਸ ਨੇ ਉਹਨਾਂ ਨੂੰ ਇਤਲਾਹ ਦਿੱਤੀ ਕਿ ਬਈ ਰਾਹੁਲ ਕਰਕੇ ਅ, ਜਿਹੜਾ ਸ਼ੂਟਰ ਸੀਗਾ ਮੇਨ, ਉਹ ਉਹਦੀ ਇਨਫੋਰਮੇਸ਼ਨ ਇਹਨਾਂ ਨੂੰ ਮਿਲੀ ਸੀਗੀ। ਤੇ ਇਹਨਾਂ ਨੇ ਅ, ਆਪਣੇ ਸਿਟੀ ਤਰਨਤਾਰਨ ਐਸਐਚਓ ਰਣਜੀਤ, ਇਹਨਾਂ ਦੀ ਟੀਮ ਨੂੰ ਨਾਲ ਲੈ ਕੇ ਉਹਦਾ ਪਿੱਛਾ, ਖਬਰ ਮਿਲਣ ਤੇ ਉਹਦਾ ਪਿੱਛਾ ਕੀਤਾ। ਤੇ ਜਦੋਂ ਪਿੱਛਾ ਕਰ ਰਹੇ ਸੀਗੇ ਤੇ ਜਿਹੜੀ ਦੋਸ਼ੀ ਦੀ ਗੱਡੀ ਅ, ਦਾ ਜਿਹੜਾ ਟਾਇਰ ਪਾਟਣ ਕਰਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਵੇਖ ਕੇ ਉਹਨੇ ਪੁਲਿਸ ਵੱਲ ਫਾਇਰ ਵੀ ਕੀਤਾ। ਜਵਾਬੀ ਕਾਰਵਾਈ ਦੇ ਵਿੱਚ ਉਹਨੂੰ ਕਾਬੂ ਕਰਨ ਲਈ, ਉਹਨੂੰ ਡਿਸਾਰਮ ਕਰਨ ਲਈ ਇੱਕ ਗੋਲੀ ਜਿਹੜੀ ਉਹਦੇ ਲੱਤ ਤੇ ਲੱਗੀ ਹੈ ਤੇ ਉਹਨੂੰ ਅ, ਹਸਪਤਾਲ ਭੇਜਿਆ ਗਿਆ।
ਸਰ, ਇਹ ਨਸ਼ਾ ਤਸਕਰ ਵੀ ਔਰ ਬਦਮਾਸ਼ ਵੀ?
ਪ੍ਰਾਇਮਰੀ ਕੀ ਕੀ
ਹਾਂਜੀ, ਇਹੀ ਪ- ਇਹੀ ਅ, ਪਤਾ ਲੱਗਿਆ ਕਿ ਬਈ ਇਹ ਇਹ ਜਿਹੜਾ ਕਿ ਨਸ਼ਾ ਨਸ਼ੇ ਦੀ ਸਮਗਲਿੰਗ ਵੀ ਕਰਦਾ ਸੀਗਾ ਤੇ ਇਹਦੇ ਖਿਲਾਫ ਇੱਕ ਦੋ ਹਜ਼ਾਰ ਤੇਈ ਦਾ ਆਰਮਸ ਐਕਟ ਦਾ ਮੁਕੱਦਮਾ ਵੀ ਦਰਜ ਹੈ ਤੇ ਇਹ ਅ, ਨ- ਨਸ਼ੇ ਦੇ ਕਾਰੋਬਾਰ ਦੇ ਵਿੱਚ ਵੀ ਲਿਪਤ ਸੀਗਾ।
ਸਰ, ਇਹ ਵੈਪਨ ਵਗੈਰਾ?
ਸਰ, ਕੀ ਬਰਾਮਦ ਹੋਇਆ ਜੀ?
ਇੱਕ ਤੀਹ ਬੋਰ ਦਾ ਪਿਸਟਲ ਇਹਦੇ ਕੋਲ ਬਰਾਮਦ ਹੋਇਆ।
ਸਰ, ਇਹ ਕਿਹਦੇ ਵਾਸਤੇ ਕੰਮ ਕਰਦਾ ਹੈ? ਕਿਹੜਾ ਗੈਂਗਸਟਰ?
ਵੇਖੋ, ਹੁਣ ਥੋੜੀ ਦੇਰ ਪਹਿਲਾਂ ਹੀ ਇਹ ਹੋਇਆ ਹੈ, ਹੁਣ ਅ, ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਜਦੋਂ ਇਹਨੂੰ ਡਿਸਚਾਰਜ ਕਰਾਵਾਂਗੇ, ਉਸ ਤੋਂ ਬਾਅਦ ਇਹਦੀ ਅ, ਪੁੱਛਗਿੱਛ ਕਰਦੇ ਹਾਂ ਤੇ ਡਿਟੇਲ ਦੇ ਵਿੱਚ ਫਿਰ ਤੁਹਾਨੂੰ ਉਸ ਤੋਂ ਬਾਅਦ ਦੱਸਾਂਗੇ।